ਜਿੱਦਾਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਯੂਕੇ ਦੇ ਵਿੱਚ ਜਿਹੜੇ ਹਾਲਾਤ ਆ, ਸਥਿਤੀ ਆ ਜਿਹੜੀ ਆਊਟ ਆਫ ਕੰਟਰੋਲ ਹੋ ਚੁੱਕੀ ਆ, ਦੰਗੇ ਹੋ ਰਹੇ ਆ। ਸੋ ਜਿੱਦਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਦੁਨੀਆ ਦੇ ਸਾਰੇ ਹੀ ਜਿਹੜੇ ਮੁਲਕ ਆ ਇਸ ਸਮੇਂ ਉਥਲ-ਪੁਥਲ ਹੋਏ ਪਏ ਆ। ਬੰਗਲਾਦੇਸ਼ ਦੀ ਐਗਜ਼ਾਮਪਲ ਲੈ ਲਓ, ਆਸਟ੍ਰੇਲੀਆ ਦੇ ਵਿੱਚ ਵੀ ਪ੍ਰਧਾਨ ਮੰਤਰੀ ਵੱਲੋਂ ਚੇਤਾਵਨੀ ਦਿੱਤੀ ਗਈ ਆ ਕਿ ਜਿਹੜਾ ਟੈਰਰਿਸਟ ਅਟੈਕ ਆ ਉਹ ਹੋ ਸਕਦਾ। ਇਸੇ ਕਰਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀ ਪੁਲਿਸ ਦੀ ਜਿਹੜੀ ਚੌਕਸੀ ਆ ਉਹ ਵਧਾ ਦਿੱਤੀ ਗਈ ਆ। ਪਤਾ ਨਹੀਂ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਇਹਨਾਂ ਪਿੱਛੇ ਚੁੱਪ ਚਪੀਤੇ ਬੈਠੇ ਤਮਾਸ਼ਾ ਦੇਖ ਰਹੀਆਂ ਨੇ। ਇੱਕ ਸ਼ਾਂਤੀਪੂਰਵਕ ਦੇਸ਼ ਜਿਹੜਾ ਯੂਕੇ ਦੇ ਵਿੱਚ ਇੰਨੇ ਜ਼ਿਆਦਾ ਦੰਗੇ ਹੋ ਰਹੇ ਆ, 13 ਸਾਲਾਂ ਬਾਅਦ ਜਿਹੜੇ ਦੰਗੇ ਹੋ ਰਹੇ ਆ, ਸਭ ਤੋਂ ਜ਼ਿਆਦਾ ਭਿਆਨਕ ਦੰਗੇ ਹੋ ਰਹੇ ਆ। ਸੋ ਗੱਲ ਸ਼ੁਰੂ ਹੁੰਦੀ ਹੈ ਯੂਕੇ ਦੇ ਵਿੱਚ ਦੰਗੇ ਕਾਹਤੋਂ ਹੋ ਰਹੇ ਆ। ਸੋ ਆਪਾਂ ਇਹਦੇ ਬਾਰੇ ਚਾਨਣਾ ਪਾਵਾਂਗੇ। 29 ਜੁਲਾਈ ਨੂੰ ਇੱਕ ਟੀਨੇਜਰ ਬੱਚੀਆਂ ਦੀ ਪਾਰਟੀ ਚੱਲ ਰਹੀ ਸੀਗੀ, ਟੇਲਰ ਸਵਿਫਟ ਦਾ ਜਿਹੜਾ ਸੀਗਾ ਉੱਥੇ ਥੀਮ ਚੱਲ ਰਿਹਾ ਸੀਗਾ। ਉਹਦੇ ਵਿੱਚ ਇੱਕ ਸ਼ਖਸ ਆ ਜਿਹੜਾ, ਇੱਕ ਵਿਅਕਤੀ ਆ, ਉਹ ਚਾਕੂ ਛੁਪਾ ਕੇ ਦਾਖਲ ਹੁੰਦਾ ਪਾਰਟੀ ਦੇ ਵਿੱਚ ਅਤੇ ਉੱਥੇ ਅੱਠ ਬੰਦਿਆਂ ਨੂੰ ਜ਼ਖਮੀ ਕਰ ਦਿੰਦਾ ਅਤੇ ਜਿਹੜੀਆਂ ਤਿੰਨ ਟੀਨੇਜਰ ਕੁੜੀਆਂ ਹੁੰਦੀਆਂ ਨੇ, ਬੱਚੀਆਂ ਹੁੰਦੀਆਂ ਨੇ, ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਪਰ ਪੁਲਿਸ ਦੇ ਮੁਤਾਬਕ ਕਿਹਾ ਜਾਂਦਾ ਕਿ ਇਹ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ, ਇਹ ਕ੍ਰਿਸਚਨ ਵਿਅਕਤੀ ਨੇ ਦਿੱਤਾ ਵਾ। ਤੇ ਪਰ ਜਿਹੜੀ ਅਫਵਾਹ ਫੈਲਾਈ ਗਈ ਆ, ਇਹ ਜਿਹੜਾ ਵਿਅਕਤੀ ਸੀਗਾ 17 ਸਾਲਾਂ ਦਾ ਕਿਸ਼ੋਰ ਵਿਅਕਤੀ ਸੀਗਾ, ਇਹਦਾ ਨਾਮ ਕਿਸ਼ੋਰ ਸੀਗਾ ਤੇ ਮੁਸਲਮਾਨ ਕਮਿਊਨਿਟੀ ਨੂੰ ਆ ਜਿਹੜਾ ਬਿਲੋਂਗ ਕਰਦਾ ਸੀਗਾ। ਹੁਣ ਰੱਬ ਜਾਣੇ ਇਹ ਅਫਵਾਹ ਫੈਲਾਈ ਗਈ ਆ, ਪਰ ਪੁਲਿਸ ਦੇ ਮੁਤਾਬਕ ਇਹ ਜਿਹੜਾ ਵਿਅਕਤੀ ਆ ਕ੍ਰਿਸਚਨ ਸੀਗਾ। ਇਹ 6 ਸਾਲ ਦਾ ਸੀਗਾ ਜਦੋਂ ਇਹ ਯੁਗਾਂਡਾ ਤੋਂ ਯੂਕੇ ਦੇ ਵਿੱਚ ਆਇਆ ਸੀਗਾ ਤੇ ਇਹਦਾ ਜਿਹੜਾ ਪਾਲਣ ਪੋਸ਼ਣ ਆ ਉਹ ਇੱਕ ਕ੍ਰਿਸਚਨ ਦੀ ਤਰ੍ਹਾਂ ਹੋਇਆ, ਇਸ ਕਰਕੇ ਕ੍ਰਿਸਚਨ ਆ। ਪਰ ਅਫਵਾਹ ਫੈਲਾਈ ਗਈ, ਪੂਰੇ ਦੰਗਾ ਮਾਹੌਲ ਬਣਾਇਆ ਗਿਆ। ਸੋ ਇਹ ਅੱਜ ਤੋਂ ਨਹੀਂ ਸ਼ੁਰੂ ਹੋਇਆ। ਸੋ ਗੱਲ ਆਪਾਂ ਪਿੱਛੇ ਜਾਈਏ, ਹਰ ਕਮਿਊਨਿਟੀ, ਜਿੱਦਾਂ ਪੰਜਾਬ ਦੇ ਵਿੱਚ ਵੀ ਆਪਾਂ ਭਈਆਂ ਨੂੰ ਪਸੰਦ ਨਹੀਂ ਕਰਦੇ, ਹਨਾ, ਵੀ ਸਾਡੀ ਜਿਹੜੀ ਸਟੇਟ ਆ ਉਹਦੇ ਵਿੱਚੋਂ ਬਾਹਰ ਨਿਕਲ ਜਾਣ, ਇਦਾਂ ਹੀ ਬਾਹਰਲੇ ਮੁਲਕ ਆ, ਕਿਉਂਕਿ ਆਪਾਂ ਇਹਨਾਂ ਬਾਹਰਲੇ ਮੁਲਕਾਂ ਦੇ ਵਿੱਚ ਆਏ ਆ, ਇੱਥੋਂ ਦੇ ਲੋਕਾਂ ਦਾ ਰੁਜ਼ਗਾਰ ਖੋਹਿਆ ਜਾਂ ਹੋਰ ਬਹੁਤ ਸਾਰੀਆਂ ਜੌਬਾਂ, ਹਨਾ, ਤੇ ਅਲੱਗ-ਅਲੱਗ ਇਹ ਲੋਕ ਮੰਨਦੇ ਆ ਕਿ ਕ੍ਰਾਈਮ ਨੂੰ ਇਹਨਾਂ ਨੇ ਵਧਾਵਾ ਦਿੱਤਾ। ਸੋ ਹੁਣ ਯੂਕੇ ਦੇ ਵਿੱਚ ਮੁਸਲਮਾਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਪਰ ਇਹਨਾਂ ਦੇ ਲੋਕਾਂ ਦੇ ਲਈ ਮੁਸਲਮਾਨ ਦਿੱਖ ਨਹੀਂ ਪਤਾ, ਇਹਦੇ ਵਿੱਚ ਆਪਾਂ ਵੀ ਹੋ ਸਕਦੇ ਹਾਂ, ਕੋਈ ਵੀ ਹੋ ਸਕਦਾ ਜਿਹੜਾ ਇਹਨਾਂ ਦੀ ਸਕਿਨ ਤੋਂ ਹੋਰ ਤਰ੍ਹਾਂ ਦਾ। ਇਹ ਸਾਰਿਆਂ ਦਾ ਨੁਕਸਾਨ ਕਰ ਰਹੇ ਆ। ਅਲੱਗ-ਅਲੱਗ ਦੁਕਾਨਾਂ ਭੰਨੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਇਹਨਾਂ ਦਾ ਓਨਰ ਆ, ਕੋਈ ਵੀ ਦੇਖ ਰਿਹਾ ਵਾ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਸੋ ਇਹ ਲੋਕ ਮੰਨਦੇ ਆ ਕਿ ਇਹਨਾਂ ਨੇ ਆ ਕੇ ਸਾਡੇ ਇੱਥੇ ਗੰਦ ਪਾ ਦਿੱਤਾ, ਕ੍ਰਾਈਮ ਨੂੰ ਵਧਾਇਆ, ਬੱਚੀਆਂ ਦਾ ਕਤਲ ਕੀਤਾ, ਬੇਸ਼ੱਕ ਕਿਸੇ ਨੇ ਵੀ ਕੀਤਾ। ਜਿੱਦਾਂ ਕਿ ਆਪਣੇ ਸਿੱਖ ਜਥੇਬੰਦੀਆਂ ਨੇ ਜਾਂ ਹੋਰ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਬਣੀਆਂ, ਇਹਨਾਂ ਦੀਆਂ ਵੀ ਜਥੇਬੰਦੀਆਂ ਹੁੰਦੀਆਂ ਨੇ ਜਿਹੜੀਆਂ ਇਸ ਕੰਮ ਪਿੱਛੇ ਚੁੱਪ ਚਪੀਤੇ ਜਿਹੜੀਆਂ ਕੰਮ ਕਰ ਰਹੀਆਂ ਨੇ ਕਿ ਇਹ ਜਿਹੜੇ ਲੋਕ ਆ ਇੱਥੇ ਆ ਰਹੇ ਆ, ਸਾਨੂੰ ਰਹਿਣ ਲਈ ਘਰ ਨਹੀਂ ਮਿਲ ਰਹੇ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਆ, ਜਿੱਦਾਂ ਕੈਨੇਡਾ ਦੇ ਵਿੱਚ ਵੀ ਇਹੀ ਹਾਲਾਤ ਹੋਏ ਆ, ਜਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਮੀਗ੍ਰੇਸ਼ਨ ਮਾਈਗ੍ਰੈਂਟਸ ਨੂੰ ਲੈ ਕੇ ਵੱਖ-ਵੱਖ ਜਿਹੜੇ ਮੁਲਕ ਆ ਉਹਨਾਂ ਦੀਆਂ ਨੀਤੀਆਂ ਠੋਸ ਬਣਾਈਆਂ ਜਾਣਗੀਆਂ। ਸੋ ਕੈਨੇਡਾ ਦੇ ਵਿੱਚ ਵੀ ਆਪਣੀਆਂ ਬਹੁਤ ਸਾਰੀਆਂ ਆਪਣੇ ਭਾਈਚਾਰੇ ਨਾਲ ਜਿਹੜੀਆਂ ਕੁੜੀਆਂ ਦੇ ਨਾਲ ਆ ਜਿਹੜਾ ਵਤੀਰਾ ਜਿਹੜਾ ਘਟੀਆ ਕੀਤਾ ਜਾਂਦਾ, ਉਹਦੀਆਂ ਵੀਡੀਓ ਹਾਲੇ ਆਪਣੇ ਤੱਕ ਹੀ ਸੀਮਤ ਆ। ਜਦੋਂ ਕਿਸੇ ਦੂਜੀ ਕਮਿਊਨਿਟੀ ਦੇ ਵਿੱਚ ਇਦਾਂ ਦੀ ਘਿਨਾਉਣੀ ਹਰਕਤ ਹੋ ਗਈ ਤਾਂ ਉੱਥੇ ਵੀ ਦੰਗਾ ਹੋ ਸਕਦੇ ਆ, ਹਰ ਕਿਤੇ ਇਦਾਂ ਦੀ ਮਾਹੌਲ ਸਿਰਜਿਆ ਜਾ ਸਕਦਾ ਵਾ।
ਹੁਣ ਯੂਕੇ ਦੇ ਲੋਕਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਜਿਹੜੇ ਇੱਕ ਹੁੰਦੇ ਆ ਲੀਗਲ ਮਾਈਗ੍ਰੈਂਟਸ, ਇੱਕ ਹੁੰਦੇ ਆ ਇਲੀਗਲ। ਯੂਕੇ ਦੇ ਵਿੱਚ ਜਿਹੜੇ ਇਲੀਗਲ ਮਾਈਗ੍ਰੈਂਟਸ ਆ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਪਾਈ ਜਾਂਦੀ ਹੈ, ਕਿਉਂਕਿ ਯੂਕੇ ਦੇ ਵਿੱਚ ਫਰਾਂਸ, ਯੁਗਾਂਡਾ ਜਾਂ ਜਿਹੜੀਆਂ ਹੋਰ ਕੰਟਰੀਆਂ ਤੋਂ ਜਿਹੜੇ ਲੋਕ ਆਉਂਦੇ ਆ, ਉਹ ਕਿਸ਼ਤੀਆਂ ਦੇ ਵਿੱਚ, ਬੇੜਿਆਂ ਦੇ ਰੂਪ ਦੇ ਵਿੱਚ ਆ ਜਾਂਦੇ ਆ ਅਤੇ ਉੱਥੇ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਵਾ। ਸੋ ਇਸ ਕਰਕੇ ਜਿਹੜੇ ਲੋਕ ਆ, ਉੱਥੋਂ ਦੇ ਜਿਹੜੇ ਸਿਟੀਜ਼ਨ ਆ, ਉਹ ਚਾਹੁੰਦੇ ਆ ਕਿ ਇਹਨਾਂ ਨੂੰ ਹੁਣ ਬਾਹਰ ਕੱਢਿਆ ਜਾਵੇ। ਪਰ ਉੱਥੋਂ ਦਾ ਪ੍ਰਧਾਨ ਮੰਤਰੀ ਨੇ ਹੁਣ ਸਖਤ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਵਾ ਕਿ ਜਿਹੜਾ ਇਹ ਬੰਦੇ ਇਦਾਂ ਦਾ ਕੰਮ ਕਰ ਰਹੇ ਆ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਆਇਡੈਂਟੀਟੀ ਕਰਕੇ, ਇਹਨਾਂ ਦੀ ਪਛਾਣ ਕਰਕੇ ਇਹਨਾਂ ਨੂੰ ਸਜ਼ਾ ਦਿੱਤੀ ਜਾਊਗੀ। 300 ਦੇ ਕਰੀਬ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਇੱਕ ਬੰਦੇ ਨੂੰ ਫੜ ਕੇ 30 ਸਾਲ ਦੀ ਜਿਹੜੀ ਸਜ਼ਾ ਮੌਕੇ ਤੇ ਸੁਣਾ ਦਿੱਤੀ ਗਈ ਆ। ਸੋ ਜਿਹੜੇ ਵੀ ਭੈਣ ਭਰਾ ਯੂਕੇ ਦੇ ਵਿੱਚ ਰਹਿੰਦੇ ਆ, ਆਪਣੀ ਸੇਫਟੀ ਆਪਣੇ ਹੱਥ ਵਿੱਚ ਰੱਖਿਓ, ਕਿਉਂਕਿ ਇਹ ਲੋਕ ਨਹੀਂ ਜਾਣਦੇ ਤੁਸੀਂ ਕਿਹੜੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ। ਇਹਨਾਂ ਦੇ ਲਈ ਸਿਰਫ ਤੁਸੀਂ ਸਕਿਨ ਦੇਖ ਕੇ ਇਹਨਾਂ ਨੇ ਤੁਹਾਡੇ ਤੇ ਹਮਲਾ ਕਰ ਦੇਣਾ। ਸੋ ਬਚ ਕੇ ਰਹੋ। ਆਸਟ੍ਰੇਲੀਆ ਦੇ ਵਿੱਚ ਵੀ ਇਦਾਂ ਹੀ ਧਮਕੀ ਮਿਲੀ ਆ ਕਿ ਟੈਰਰਿਸਟ ਅਟੈਕ ਹੋ ਸਕਦਾ ਵਾ, ਇਹ ਇੱਕ ਕਮਿਊਨਿਟੀ ਨੂੰ ਬਲੇਮ ਕੀਤਾ ਜਾ ਸਕਦਾ। ਉਸ ਤੋਂ ਬਾਅਦ ਜਿਹੜੀ ਅੱਗ ਲੱਗਦੀ ਆ, ਉਸ ਤੋਂ ਬਾਅਦ ਪਤਾ ਨਹੀਂ ਲੱਗਦਾ ਕਿ ਕਿਹੜੀ ਕਮਿਊਨਿਟੀ ਕਿੱਧਰ ਨੂੰ ਚਲੇ ਜਾਂਦੀ ਹੈ ਤੇ ਕਿਹਦਾ ਨੁਕਸਾਨ ਆ ਜਿਹੜਾ ਕਰ ਰਹੇ ਆ। ਸੋ ਯੂਕੇ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਕਿਉਂਕਿ ਜਿਵੇਂ ਯੂਕਰੇਨ ਤੇ ਗਾਜ਼ਾ ਦੀ ਲੜਾਈ ਲੱਗੀ ਹੋਈ ਆ, ਪੂਰੇ 2 ਸਾਲ ਤੋਂ ਸਮਾਂ ਵੱਧ ਹੋ ਚੁੱਕਿਆ। ਸੋ ਆਪਾਂ ਨੂੰ ਰੋਟੀ ਸਵੇਰ ਦੀ ਦਾ ਫਿਕਰ ਹੁੰਦਾ, ਪਰ ਉੱਥੇ ਦੇ ਲੋਕਾਂ ਨੂੰ ਸਵੇਰ ਦਾ ਸੂਰਜ ਦੇਖਣ ਦਾ ਫਿਕਰ ਹੁੰਦਾ। ਯੂਕੇ ਦੇ ਵਿੱਚ ਆ ਜਿਹੜਾ ਇੱਕ ਬੰਦੇ ਨੂੰ ਜਿਹੜਾ ਹੁੰਦੇ ਆ ਹਰ ਧਰਮ ਦੇ ਵਿੱਚ ਹੀ ਜਿਹੜੇ ਭੜਕਾਊ ਭਾਸ਼ਣ ਦਿੰਦੇ ਆ। ਯੂਕੇ ਦੇ ਵਿੱਚ ਆ ਜਿਸ ਬੰਦੇ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹਦਾ 2017-18 ਦੇ ਵਿੱਚ ਯੂਕੇ ਦੀ ਸਰਕਾਰ ਵੱਲੋਂ ਜਿਹੜਾ ਅਕਾਊਂਟ, ਜਿਹੜਾ ਪਹਿਲਾਂ ਟਵਿੱਟਰ ਹੁੰਦੀ ਸੀ, ਬੰਦ ਕਰ ਦਿੱਤਾ ਗਿਆ ਸੀਗਾ। ਹੁਣ ਜਿਹੜਾ ਐਲਨ ਮਸਕ ਹੈ, ਇਹਨੇ ਟਵਿੱਟਰ ਬਾਏ ਕਰ ਲਿਆ, ਹੁਣ ਇਹਦਾ ਨਾਂ ਐਕਸ ਆ। ਇਹ ਬੰਦੇ ਦਾ ਦੁਬਾਰਾ ਅਕਾਊਂਟ ਆ ਜਿਹੜਾ ਓਪਨ ਹੋ ਗਿਆ। ਸਰਕਾਰ ਵੱਲੋਂ ਮੰਨਿਆ ਜਾ ਰਿਹਾ ਕਿ ਇਹ ਬੰਦਾ ਜਿਹੜਾ ਇਹਨੇ ਹੀ ਇਹ ਭੜਕਾਊ ਹਿੰਸਾ ਵਾ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਦਾ ਐਲਗੋਰਿਦਮ ਆ, ਇਹ ਜਿਹੜੇ ਮਾੜੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਜ਼ਿਆਦਾ ਜਿਹੜਾ ਫੈਲਾਉਂਦਾ ਵਾ। ਸੋ ਰੱਬ ਭਲੀ ਕਰੇ, ਆਪੋ ਆਪਣਾ ਖਿਆਲ ਰੱਖਿਓ। ਧੰਨਵਾਦ।